ਸੋ Fortis ਹਸਪਤਾਲ ਤੋਂ ਲਗਾਤਾਰ Rajvir Jawanda ਨੂੰ ਲੈ ਕੇ ਤੁਹਾਨੂੰ ਅਸੀਂ ਅਪਡੇਟਸ ਜੋ ਨੇ ਸ਼ੇਅਰ ਕਰ ਰਹੇ ਹਾਂ ਤੇ ਅੱਜ ਵੀ ਜੋ Medical Bulletin ਜਾਰੀ ਹੋਇਆ ਡਾਕਟਰਸ ਦੇ ਵੱਲੋਂ, ਉਸ ਦੇ ਵਿੱਚ ਵੀ ਕੋਈ ਖਾਸ ਇੰਪਰੂਵਮੈਂਟ ਨਹੀਂ ਨਜ਼ਰ ਆ ਰਹੀ Rajvir Jawanda ਦੀ ਹੈਲਥ ਨੂੰ ਲੈ ਕੇ। ਅੱਜ ਅੱਠਵਾਂ ਦਿਨ ਹੈ ਔਰ ਅੱਠਵੇਂ ਦਿਨ ਵੀ ਸਿਚੁਏਸ਼ਨ ਜਿਹੜੀ, ਕੰਡੀਸ਼ਨ ਜਿਹੜੀ ਹੈ Rajvir Jawanda ਦੀ, ਉਸੇ ਤਰ੍ਹਾਂ ਹੀ ਬਣੀ ਹੋਈ ਹੈ, ਕਿਉਂਕਿ ਬੱਦੀ ਦੇ ਨੇੜੇ ਉਹਨਾਂ ਦਾ ਜਿਹੜਾ ਹਾਦਸਾ ਹੋਇਆ, ਐਕਸੀਡੈਂਟ ਹੋਇਆ, ਬੜੀ ਬੁਰੀ ਤਰ੍ਹਾਂ ਉਹ ਐਕਸੀਡੈਂਟ ਦੀ ਚਪੇਟ ਦੇ ਵਿੱਚ ਆਇਆ, ਜਿਸ ਤੋਂ ਬਾਅਦ ਉਹ ਲਗਾਤਾਰ ਜੋ ਨੇ ਵੈਂਟੀਲੇਟਰ ਸਪੋਰਟ ਤੇ ਨਜ਼ਰ ਆ ਰਹੇ ਨੇ। ਸੋ ਅੱਠਵੇਂ ਦਿਨ ਵੀ ਉਹਨਾਂ ਦੀ ਜਿਹੜੀ ਮੈਡੀਕਲ ਰਿਪੋਰਟ ਆ, ਉਹ ਸੇਮ ਹੈ ਜੋ ਪਹਿਲੇ ਦਿਨ ਦੀ ਸੀਗੀ ਤੇ ਕੋਈ ਵੀ ਖਾਸ ਇੰਪਰੂਵਮੈਂਟ ਨਹੀਂ ਨਜ਼ਰ ਆ ਰਹੀ। ਜਿਹੜੀ ਡਾਕਟਰਸ ਦੀ ਟੀਮ ਉਹ ਲਗਾਤਾਰ ਜੁਟੀ ਹੋਈ ਹੈ ਇਲਾਜ ਕਰਨ ਦੇ ਲਈ, ਲੇਕਿਨ ਕੁਝ ਖਾਸ ਇੰਪਰੂਵਮੈਂਟ ਨਾ ਨਜ਼ਰ ਆਉਣ ਦੇ ਕਰਕੇ ਅੱਜ ਪੂਰਾ ਪੰਜਾਬ ਡਿਸਟਰਬ ਹੈ, ਪੂਰੀ ਇੰਡਸਟਰੀ ਡਿਸਟਰਬ ਹੈ। ਸਾਰੇ ਅਰਦਾਸਾਂ ਕਰ ਰਹੇ ਨੇ, ਅਰਦਾਸਾਂ ਦਾ ਸਿਲਸਿਲਾ ਜਿਹੜਾ ਉਹ ਲਗਾਤਾਰ ਜਾਰੀ ਹੈ Rajvir Jawanda ਨੂੰ ਲੈ ਕੇ, ਕਿਉਂਕਿ ਰਾਜਵੀਰ ਨੇ ਪੰਜਾਬੀ ਇੰਡਸਟਰੀ ਨੂੰ ਬਹੁਤ ਸੁਪਰ ਹਿੱਟ ਗੀਤ ਦਿੱਤੇ ਨੇ, ਇੰਡਸਟਰੀ ਦੇ ਵਿੱਚ ਚੰਗਾ ਨਾਮਣਾ ਖੱਟਿਆ, ਫੋਕ ਗਾਇਕੀ ਗਾ ਕੇ ਉਹਨਾਂ ਨੇ ਜੋ ਹੈ ਇੰਡਸਟਰੀ ਦੇ ਵਿੱਚ ਲੋਕਾਂ ਦੇ ਦਿਲਾਂ 'ਚ ਵੀ ਘਰ ਕੀਤਾ, ਆਪਣੇ ਫੈਨਸ ਦੇ ਦਿਲਾਂ 'ਚ ਵੀ ਘਰ ਕੀਤਾ। ਸੋ ਇੱਥੇ ਬਹੁਤ ਦੂਰੋਂ ਦੂਰੋਂ ਲੋਕ ਜੋ ਨੇ Rajvir Jawanda ਦੇ ਲਈ ਅਰਦਾਸਾਂ ਕਰਕੇ ਇੱਥੇ ਦੇਗ ਲੈ ਕੇ ਪਹੁੰਚ ਰਹੇ ਨੇ, ਉਹਨਾਂ ਦੇ ਫੈਨਸ ਪਹੁੰਚ ਰਹੇ ਨੇ ਤਾਂ ਕਿ ਰਾਜਵੀਰ ਜੋ ਹੈ ਸਹੀ ਸਲਾਮਤ ਹੋ ਜਾਏ ਔਰ ਘਰ ਪਰਤੇ ਆਪਣਾ। ਲੇਕਿਨ ਡਾਕਟਰਸ ਦੀਆਂ ਰਿਪੋਰਟਸ ਦੀ ਮੰਨੀਏ ਤਾਂ Rajvir Jawanda ਦੀ ਹੈਲਥ ਜਿਹੜੀ ਉਸੇ ਤਰ੍ਹਾਂ ਕ੍ਰਿਟੀਕਲ ਬਣੀ ਹੋਈ ਹੈ, ਜੋ ਕਿ ਕੋਈ ਵੀ ਸਹਿਨ ਨਹੀਂ ਕਰ ਪਾ ਰਿਹਾ, ਇਸ ਸਿਚੁਏਸ਼ਨ ਨੂੰ ਕੋਈ ਵੀ ਐਕਸੈਪਟ ਨਹੀਂ ਕਰ ਪਾ ਰਿਹਾ, ਕਿਉਂਕਿ ਰਾਜਵੀਰ ਜੋ ਹੈ ਬਹੁਤ ਇੰਡਸਟਰੀ ਦਾ ਮੰਨਿਆ ਪਰਮੰਨਿਆ ਉਹ ਚਿਹਰਾ ਹੈ, ਜਿਸ ਨੇ ਹਜੇ ਬਹੁਤ ਸਾਰੇ ਜੋ ਨੇ ਗੀਤ ਰਿਕਾਰਡ ਕੀਤੇ ਹੋਏ ਨੇ, ਬਹੁਤ ਸਾਰੇ ਗੀਤ ਜਿਹੜੇ ਉਹਨਾਂ ਦੇ ਆਉਣ ਵਾਲੇ ਸਮੇਂ 'ਚ ਅਸੀਂ ਸੁਣਾਂਗੇ ਰਾਜਵੀਰ ਦੀ ਜ਼ੁਬਾਨੀ। ਲੇਕਿਨ ਉਹਨਾਂ ਦੇ ਸ਼ੋਜ਼ ਵੀ ਬਹੁਤ ਜ਼ਿਆਦਾ ਨੇ ਜਿਹੜੇ ਅਸੀਂ ਰਾਜਵੀਰ ਨੂੰ ਲਾਈਵ ਸਟੇਜਸ ਤੋਂ ਗਾਉਂਦੇ ਹੋਏ ਦੇਖਣਾ ਹੈ। ਤੇ ਰਾਜਵੀਰ ਦੀ ਹੈਲਥ ਦੀ ਸਲਾਮਤੀ ਦੇ ਲਈ, ਉਹਨਾਂ ਦੀ ਸਿਹਤ ਠੀਕ ਰੱਖਣ ਦੇ ਲਈ ਅਸੀਂ ਵੀ ਜੁਟੇ ਹੋਏ ਹਾਂ ਅਰਦਾਸਾਂ ਦੇ ਲਈ। ਸੋ Fortis ਹਸਪਤਾਲ ਤੋਂ ਲਗਾਤਾਰ ਤੁਹਾਨੂੰ ਅਸੀਂ Rajvir Jawanda ਦੇ ਹੈਲਥ ਅਪਡੇਟਸ ਦੇ ਰਹੇ ਹਾਂ। ਸੋ ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹੋ। ਅਸੀਂ ਰਾਜਵੀਰ ਦੀ ਹੈਲਥ ਨੂੰ ਲੈ ਕੇ ਜੋ ਵੀ ਅਪਡੇਟ ਹੋਏਗਾ, ਅਸੀਂ ਤੁਹਾਡੇ ਨਾਲ ਟਾਈਮ ਟੂ ਟਾਈਮ ਸ਼ੇਅਰ ਕਰਾਂਗੇ। ਲੇਕਿਨ ਅਰਦਾਸਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹਿਣਾ ਚਾਹੀਦਾ, ਇਸੇ ਤਰ੍ਹਾਂ ਕੰਟੀਨਿਊ ਰਹਿਣਾ ਚਾਹੀਦਾ, ਕਿਉਂਕਿ ਰਾਜਵੀਰ ਦਾ ਠੀਕ ਹੋਣਾ ਬਹੁਤ ਲਾਜ਼ਮੀ ਹੈ। ਸੋ Fortis ਹਸਪਤਾਲ ਤੋਂ ਲਗਾਤਾਰ Rajvir Jawanda ਨੂੰ ਲੈ ਕੇ ਤੁਹਾਨੂੰ ਅਸੀਂ ਅਪਡੇਟਸ ਜੋ ਨੇ ਸ਼ੇਅਰ ਕਰ ਰਹੇ ਹਾਂ ਤੇ ਅੱਜ ਵੀ ਜੋ Medical Bulletin ਜਾਰੀ ਹੋਇਆ ਡਾਕਟਰਸ ਦੇ ਵੱਲੋਂ, ਉਸ ਦੇ ਵਿੱਚ ਵੀ ਕੋਈ ਖਾਸ ਇੰਪਰੂਵਮੈਂਟ ਨਹੀਂ ਨਜ਼ਰ ਆ ਰਹੀ Rajvir Jawanda ਦੀ ਹੈਲਥ ਨੂੰ ਲੈ ਕੇ। ਅੱਜ ਅੱਠਵਾਂ ਦਿਨ ਹੈ ਔਰ ਅੱਠਵੇਂ ਦਿਨ ਵੀ ਸਿਚੁਏਸ਼ਨ ਜਿਹੜੀ, ਕੰਡੀਸ਼ਨ ਜਿਹੜੀ ਹੈ Rajvir Jawanda ਦੀ, ਉਸੇ ਤਰ੍ਹਾਂ ਹੀ ਬਣੀ ਹੋਈ ਹੈ, ਕਿਉਂਕਿ ਬੱਦੀ ਦੇ ਨੇੜੇ ਉਹਨਾਂ ਦਾ ਜਿਹੜਾ ਹਾਦਸਾ ਹੋਇਆ, ਐਕਸੀਡੈਂਟ ਹੋਇਆ, ਬੜੀ ਬੁਰੀ ਤਰ੍ਹਾਂ ਉਹ ਐਕਸੀਡੈਂਟ ਦੀ ਚਪੇਟ ਦੇ ਵਿੱਚ ਆਇਆ, ਜਿਸ ਤੋਂ ਬਾਅਦ ਉਹ ਲਗਾਤਾਰ ਜੋ ਨੇ ਵੈਂਟੀਲੇਟਰ ਸਪੋਰਟ ਤੇ ਨਜ਼ਰ ਆ ਰਹੇ ਨੇ। ਸੋ ਅੱਠਵੇਂ ਦਿਨ ਵੀ ਉਹਨਾਂ ਦੀ ਜਿਹੜੀ ਮੈਡੀਕਲ ਰਿਪੋਰਟ ਆ, ਉਹ ਸੇਮ ਹੈ ਜੋ ਪਹਿਲੇ ਦਿਨ ਦੀ ਸੀਗੀ ਤੇ ਕੋਈ ਵੀ ਖਾਸ ਇੰਪਰੂਵਮੈਂਟ ਨਹੀਂ ਨਜ਼ਰ ਆ ਰਹੀ। ਜਿਹੜੀ ਡਾਕਟਰਸ ਦੀ ਟੀਮ ਉਹ ਲਗਾਤਾਰ ਜੁਟੀ ਹੋਈ ਹੈ ਇਲਾਜ ਕਰਨ ਦੇ ਲਈ, ਲੇਕਿਨ ਕੁਝ ਖਾਸ ਇੰਪਰੂਵਮੈਂਟ ਨਾ ਨਜ਼ਰ ਆਉਣ ਦੇ ਕਰਕੇ ਅੱਜ ਪੂਰਾ ਪੰਜਾਬ ਡਿਸਟਰਬ ਹੈ, ਪੂਰੀ ਇੰਡਸਟਰੀ ਡਿਸਟਰਬ ਹੈ। ਸਾਰੇ ਅਰਦਾਸਾਂ ਕਰ ਰਹੇ ਨੇ, ਅਰਦਾਸਾਂ ਦਾ ਸਿਲਸਿਲਾ ਜਿਹੜਾ ਉਹ ਲਗਾਤਾਰ ਜਾਰੀ ਹੈ Rajvir Jawanda ਨੂੰ ਲੈ ਕੇ, ਕਿਉਂਕਿ ਰਾਜਵੀਰ ਨੇ ਪੰਜਾਬੀ ਇੰਡਸਟਰੀ ਨੂੰ ਬਹੁਤ ਸੁਪਰ ਹਿੱਟ ਗੀਤ ਦਿੱਤੇ ਨੇ, ਇੰਡਸਟਰੀ ਦੇ ਵਿੱਚ ਚੰਗਾ ਨਾਮਣਾ ਖੱਟਿਆ, ਫੋਕ ਗਾਇਕੀ ਗਾ ਕੇ ਉਹਨਾਂ ਨੇ ਜੋ ਹੈ ਇੰਡਸਟਰੀ ਦੇ ਵਿੱਚ ਲੋਕਾਂ ਦੇ ਦਿਲਾਂ 'ਚ ਵੀ ਘਰ ਕੀਤਾ, ਆਪਣੇ ਫੈਨਸ ਦੇ ਦਿਲਾਂ 'ਚ ਵੀ ਘਰ ਕੀਤਾ। ਸੋ ਇੱਥੇ ਬਹੁਤ ਦੂਰੋਂ ਦੂਰੋਂ ਲੋਕ ਜੋ ਨੇ Rajvir Jawanda ਦੇ ਲਈ ਅਰਦਾਸਾਂ ਕਰਕੇ ਇੱਥੇ ਦੇਗ ਲੈ ਕੇ ਪਹੁੰਚ ਰਹੇ ਨੇ, ਉਹਨਾਂ ਦੇ ਫੈਨਸ ਪਹੁੰਚ ਰਹੇ ਨੇ ਤਾਂ ਕਿ ਰਾਜਵੀਰ ਜੋ ਹੈ ਸਹੀ ਸਲਾਮਤ ਹੋ ਜਾਏ ਔਰ ਘਰ ਪਰਤੇ ਆਪਣਾ। ਲੇਕਿਨ ਡਾਕਟਰਸ ਦੀਆਂ ਰਿਪੋਰਟਸ ਦੀ ਮੰਨੀਏ ਤਾਂ Rajvir Jawanda ਦੀ ਹੈਲਥ ਜਿਹੜੀ ਉਸੇ ਤਰ੍ਹਾਂ ਕ੍ਰਿਟੀਕਲ ਬਣੀ ਹੋਈ ਹੈ, ਜੋ ਕਿ ਕੋਈ ਵੀ ਸਹਿਨ ਨਹੀਂ ਕਰ ਪਾ ਰਿਹਾ, ਇਸ ਸਿਚੁਏਸ਼ਨ ਨੂੰ ਕੋਈ ਵੀ ਐਕਸੈਪਟ ਨਹੀਂ ਕਰ ਪਾ ਰਿਹਾ, ਕਿਉਂਕਿ ਰਾਜਵੀਰ ਜੋ ਹੈ ਬਹੁਤ ਇੰਡਸਟਰੀ ਦਾ ਮੰਨਿਆ ਪਰਮੰਨਿਆ ਉਹ ਚਿਹਰਾ ਹੈ ਜਿਸਨੇ ਹਜੇ ਬਹੁਤ ਸਾਰੇ ਜੋ ਨੇ ਗੀਤ ਰਿਕਾਰਡ ਕੀਤੇ ਹੋਏ ਨੇ। ਬਹੁਤ ਸਾਰੇ ਗੀਤ ਜਿਹੜੇ ਉਹਨਾਂ ਦੇ ਆਉਣ ਵਾਲੇ ਸਮੇਂ 'ਚ ਅਸੀਂ ਸੁਣਾਂਗੇ ਰਾਜਵੀਰ ਦੀ ਜ਼ੁਬਾਨੀ। ਲੇਕਿਨ ਉਹਨਾਂ ਦੇ ਸ਼ੋਜ਼ ਵੀ ਬਹੁਤ ਜ਼ਿਆਦਾ ਨੇ ਜਿਹੜੇ ਅਸੀਂ ਰਾਜਵੀਰ ਨੂੰ ਲਾਈਵ ਸਟੇਜਸ ਤੋਂ ਗਾਉਂਦੇ ਹੋਏ ਦੇਖਣਾ ਹੈ। ਤੇ ਰਾਜਵੀਰ ਦੀ ਹੈਲਥ ਦੀ ਸਲਾਮਤੀ ਦੇ ਲਈ, ਉਹਨਾਂ ਦੀ ਸਿਹਤ ਠੀਕ ਰੱਖਣ ਦੇ ਲਈ ਅਸੀਂ ਵੀ ਜੁਟੇ ਹੋਏ ਹਾਂ ਅਰਦਾਸਾਂ ਦੇ ਲਈ। ਸੋ ਫੋਰਟਿਸ ਹਸਪਤਾਲ ਤੋਂ ਲਗਾਤਾਰ ਤੁਹਾਨੂੰ ਅਸੀਂ Rajvir Jawanda ਦੇ ਹੈਲਥ ਅਪਡੇਟਸ ਦੇ ਰਹੇ ਹਾਂ। ਸੋ ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹੋ। ਅਸੀਂ ਰਾਜਵੀਰ ਦੀ ਹੈਲਥ ਨੂੰ ਲੈ ਕੇ ਜੋ ਵੀ ਅਪਡੇਟ ਹੋਏਗਾ, ਅਸੀਂ ਤੁਹਾਡੇ ਨਾਲ ਟਾਈਮ ਟੂ ਟਾਈਮ ਸ਼ੇਅਰ ਕਰਾਂਗੇ। ਲੇਕਿਨ ਅਰਦਾਸਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹਿਣਾ ਚਾਹੀਦਾ, ਇਸੇ ਤਰ੍ਹਾਂ ਕੰਟੀਨਿਊ ਰਹਿਣਾ ਚਾਹੀਦਾ, ਕਿਉਂਕਿ ਰਾਜਵੀਰ ਦਾ ਠੀਕ ਹੋਣਾ ਬਹੁਤ ਲਾਜ਼ਮੀ ਹੈ।